ਪੰਜਾਬ ਦੇ ਵਿੱਚ ਜਿੱਥੇ ਇੱਕ ਪਾਸੇ ਲੋਕ ਮਹਿੰਗੀਆਂ ਗੱਡੀਆਂ ਤੇ ਐਸ਼ੋ ਆਰਾਮ ਦੇ ਵਿੱਚ ਸੋਸ਼ਲ media ਤੇ ਛਾਏ ਰਹਿੰਦੇ ਆ, ਤਾਂ ਦੂਸਰੇ ਪਾਸੇ ਕਈ ਵਾਰ ਅਜਿਹੀਆਂ ਤਸਵੀਰਾਂ ਵੀ ਆ ਜਾਂਦੀਆਂ ਨੇ ਜਿਹੜੀਆਂ ਤੁਹਾਡੀ ਰੂਹ ਨੂੰ ਝੰਜੋੜ ਕੇ ਰੱਖ ਦੇਣਗੀਆਂ। ਇਹ ਤਸਵੀਰਾਂ gurdaspur ਦੇ ਪਿੰਡ ਦਿਆਲਗੜ੍ਹ ਤੋਂ ਸਾਹਮਣੇ ਆਈਆਂ ਨੇ, ਜਿੱਥੇ ਆਸ਼ਾ ਪਿਛਲੇ 4 ਮਹੀਨਿਆਂ ਤੋਂ ਇਲਾਜ ਨਾ ਹੋਣ ਕਰਕੇ ਮੰਜੇ ਉੱਪਰ ਪਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਆਸ਼ਾ ਨੇ ਦੱਸਿਆ ਕਿ ਉਸਦੇ ਪਤੀ ਦੀ ਮੌਤ ਕਰੀਬ 3 ਸਾਲ ਪਹਿਲਾਂ ਹੋ ਚੁੱਕੀ ਅਤੇ ਉਹਨਾਂ ਦੀ ਇੱਕ ਛੋਟੀ 5 ਸਾਲ ਦੀ ਬੇਟੀ ਵੀ ਹੈ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਦੋਵੇਂ ਲੀਵਰਾਂ ਵਿੱਚ ਸਮੱਸਿਆ ਹੈ, ਪੇਟ ਦੇ ਵਿੱਚ ਪਾਣੀ ਹੈ, ਪਿੱਤੇ ਦੇ ਵਿੱਚ ਪੱਥਰੀ ਹੈ ਤੇ ਪੂਰਾ ਸਰੀਰ ਸੁੱਜਿਆ ਹੋਇਆ। ਉਹਨਾਂ ਦੱਸਿਆ ਹੈ ਕਿ ਮੇਰੇ ਭਰਾ ਦਿਹਾੜੀ ਕਰਦੇ ਨੇ ਅਤੇ ਉਹਨਾਂ ਨੇ ਮੇਰੇ ਇਲਾਜ ਲਈ ਪੈਸੇ ਉਧਾਰ ਲੈ ਕੇ ਮੇਰਾ ਇਲਾਜ ਕਰਵਾਇਆ, ਪਰ ਕੰਮ ਨਾ ਹੋਣ ਕਰਕੇ ਘਰ ਦਾ ਗੁਜ਼ਾਰਾ ਹੁਣ ਮੁਸ਼ਕਿਲ ਹੋ ਰਿਹਾ ਹੈ, ਜਿਸ ਤੋਂ ਬਾਅਦ ਪਰਿਵਾਰ ਨੇ ਲੋਕਾਂ ਤੋਂ ਮਦਦ ਦੀ ਗੁਹਾਰ ਲਗਾਈ ਹੈ।
ਹਾਂਜੀ, ਮੇਰੇ ਪੱਥਰੀਆਂ ਆਈਆਂ ਜੇ ਤੇ ਹੋਰ ਇਹੋ ਚਾਹੁੰਦੀ ਵੀ ਬਸ ਮੇਰਾ ਕੋਈ ਇਲਾਜ ਕਰਾ ਦੇ। ਮੇਰੀ ਛੋਟੀ ਜਿਹੀ ਬੇਟੀ, ਮੈਂ ਉਹਨੂੰ ਸਾਂਭ ਸਕਾਂ। ਹਾਂਜੀ, ਹੋਰ ਨਹੀਂ ਕੁਛ। ਘਰ ਵਾਲੇ ਹੈ ਨਹੀਂ ਜੀ, ਘਰ ਵਾਲੇ ਪੂਰੇ ਹੋ ਗਏ, 3-4 ਸਾਲ ਹੋ ਗਏ ਉਹਨਾਂ ਨੂੰ, ਤੇ 4 ਮਹੀਨੇ ਮੈਨੂੰ ਹੋ ਗਏ ਮੰਜੀ 'ਤੇ ਪਈ। ਤੇ ਉਹ ਬੇਟੀ ਇੱਕੋ ਜਿਹੀ ਇੱਕੋ ਬੇਟੀ ਹੈ ਤੇ ਉਹ ਵੀ ਵਿਚਾਰੀ ਇਹਨਾਂ ਦੇ ਸਿਰ 'ਤੇ, ਭਰਾ ਹੀ ਸਾਂਭਦੇ ਮੈਨੂੰ। ਭਰਾਵਾਂ ਕੋਲ ਆ ਗਈ ਹਾਂ ਮੈਂ ਇੱਥੇ। ਉਹਨਾਂ ਕਮਰਾ ਵੀ ਦਿੱਤਾ ਵਾ, ਵੇਖੋ ਕੱਚਾ ਹੈ ਪਰ ਤੇ ਉਹਦੇ 'ਚ ਵੀ ਰਹਿਣ ਦੀ ਬਹੁਤ ਮੁਸ਼ਕਲ ਆ, ਚੋਂਦਾ ਵਾ ਤੇ ਸਾਡਾ ਕੋਠਾ ਬੜਾ ਮਾੜੇ ਹਾਲਾਤ। ਹੋਰ ਇਹ ਚਾਹੁੰਦੀ ਬਸ ਕੋਈ ਸਾਡੀ ਮਦਦ ਕਰੇ, ਇਲਾਜ ਹੋ ਸਕੇ। ਹਾਂਜੀ, ਪੈਸੇ ਬਥੇਰੇ ਲਾਏ ਇਹਨਾਂ ਨੇ ਅੱਗੇ ਚੁੱਕ ਚੁੱਕ।
ਆਸ ਹੈਗੀ ਕਿ ਕੋਈ ਆਏ?
ਹਾਂਜੀ।
ਕੋਈ ਰਿਸ਼ਤੇਦਾਰ ਕੋ ਮੋਹਰ ਪਿੰਡ ਦਾ ਅੱਗੇ ਆਇਆ?
ਨਹੀਂ ਜੀ, ਹੋਰ ਨਹੀਂ ਕੋਈ ਵੀ ਆਇਆ ਗਾੜੀ ਨਾ, ਕੋਈ ਨਹੀਂ ਆਇਆ। ਬਸ ਰਿਸ਼ਤੇਦਾਰਾਂ ਤੇ ਦਿੱਤੇ ਆ ਤੇ ਹੋਰ ਭੈਣ ਭਰਾਵਾਂ ਨੇ ਦਿੱਤੇ ਸਾਰੇ। ਪਿੰਡੋਂ ਪਿੰਡ ਵਾਲਿਆਂ ਨੇ ਕਿਸੇ ਨੇ ਸਾਡੀ ਬਾਂਹ ਫੜੀ, ਕਿਸੇ ਨੇ ਸਾਨੂੰ ਦਿੱਤੇ ਨਹੀਂ ਕੁਛ ਵੀ, ਗਏ ਵੀ ਫਿਰ।
ਬੱਚੀ ਇਹ ਵਾ ਵੀ ਮੰਜੇ ਤੇ ਪਈ ਆ ਤੇ ਬਹੁਤ ਮੁਸ਼ਕਲ ਆ, ਤੇ ਦਵਾਈ ਦਵਾਰੂ ਵੀ ਦਿੱਤਾ ਸੀ ਤੇ ਹੁਣ ਸਾਡੇ ਕੋਲ ਵੀ ਨਹੀਂ ਪੈਸਾ ਹੈਗਾ। ਹੁਣ ਅਸੀਂ ਕਿਤੇ ਨਹੀਂ ਖੜੀ ਤੇ ਨਾ ਹੀ ਕਿਤੇ ਦਵਾਈ ਆਂਦੀ। ਤੇ ਛੋਟੀ ਜਿਹੀ ਬੇਟੀ ਆ ਤੇ ਬੇਟੀ ਨੂੰ ਅਸੀਂ ਕਹਿੰਦੇ ਵੀ ਮਾਂ ਠੀਕ ਹੋਏ ਤੇ ਆਪਣੀ ਬੇਟੀ ਨੂੰ ਸਾਂਭੇ। ਸਾਡੇ ਕੋਲ ਨਹੀਂ ਸਾਂਭੀ ਜਾਂਦੀ, ਦੋਵੇਂ ਮਾਵਾਂ ਧੀਆਂ, ਬਹੁਤ ਮੁਸ਼ਕਲ ਆ। ਫੜ ਕੇ ਉਹਨੂੰ ਪਰੇ ਕਰੀਦਾ, ਫੜ ਕੇ ਮੰਜੀ ਤੇ ਪਾਈਦਾ, ਫੜ ਕੇ ਠਾਲੀਦਾ ਤੇ ਬਹੁਤ ਮੁਸ਼ਕਲ ਆ। ਸਾਡੀ ਇਹੋ ਹੀ ਆ ਵੀ ਕੋਈ ਉਹ ਬੱਚੀ ਦੀ ਮਦਦ ਕਰੇ ਤੇ ਉਹਦਾ ਇਲਾਜ ਹੋ ਸਕੇ ਤੇ ਪਰਮਾਤਮਾ ਬਹੁਤ ਕੁਛ ਦੇਵੇ, ਸਭ ਦੀ ਆਸ ਤੇ ਮੁਰਾਦ ਪੂਰੀ ਕਰੇ ਤੇ ਬੜਾ ਕੁਛ ਦੇਗਾ ਪਰਮਾਤਮਾ। ਜੇ ਬੱਚੀ ਦਾ ਇਲਾਜ ਵਾਸਤੇ ਕੋਈ ਮਦਦ ਕਰੂ, ਉਹਨੂੰ ਪਰਮਾਤਮਾ ਦੂਣਾ ਦੇਗਾ।
ਕੋਈ ਰਿਸ਼ਤੇਦਾਰ ਕੋ ਮੋਹਰ ਅੱਗੇ ਆਇਆ ਹੋਵੇ?
ਰਿਸ਼ਤੇਦਾਰਾਂ ਕੋਲ ਵੀ ਥੋੜ੍ਹੇ ਥੋੜ੍ਹੇ ਲੈ ਕੇ ਵਰਤ ਲਏ ਤੇ ਜਿਹੜੇ ਸਾਡੇ ਵੀ ਆਪਣੇ ਇੱਥੋਂ ਪਰਿਵਾਰ ਸੀ, ਉਹਨਾਂ ਕੋਲ ਵੀ ਲੈ ਕੇ ਵਰਤ ਲਏ। ਹੋਰ ਸਾਨੂੰ ਕੋਈ ਮੈਂਬਰ, ਕੋਈ ਸਰਪੰਚ, ਕੋਈ ਪਿੰਡ ਦੇ ਵਿੱਚ ਮਦਦ ਨਹੀਂ ਕੀਤੀ ਸਾਡੀ ਕਿ ਨਹੀਂ।
ਘਰ ਵਾਲੇ ਨੂੰ ਪੂਰਾ ਹੋਇਆ ਕਿੰਨਾ ਸਮਾਂ ਹੋ ਗਿਆ?
ਘਰ ਵਾਲੇ ਨੂੰ ਹੋਏ ਗਏ ਜੇ
7
ਤਿੰਨ ਕੁ ਚਾਰ, ਤਿੰਨ ਕੁ ਚਾਰ, ਆਹ 4 ਕੁ ਸਾਲ ਹੋ ਗਏ।
4 ਸਾਲ।
ਤੇ ਇਹ ਫਿਰ ਮਾਵਾਂ ਧੀਆਂ ਫਿਰ ਉੱਥੇ ਕਿਸ ਤਰ੍ਹਾਂ ਰਹਿਣਾ ਸੀ ਇਹਨਾਂ ਨੇ? ਬਿਲਕੁਲ ਬੱਚੀ ਛੋਟੀ ਸੀ। ਫਿਰ ਅਸੀਂ ਆਪਣੇ ਕੋਲ ਲੈਣ ਦੀ, ਫਿਰ ਇੱਕ ਇਹਨੂੰ ਆ ਮਕਾਨ ਅਸੀਂ ਦੇ ਦਿੱਤਾ ਵੀ ਚੱਲ ਤੁਸੀਂ ਮਾਵਾਂ ਧੀਆਂ ਇੱਥੇ ਰਹੋ। ਪਰ ਉਹਦੇ ਵੀ ਬਾਲੇ ਟੁੱਟੇ ਆ। ਜਦ ਮੀਂਹ ਵਰਦਾ ਬਹੁਤ ਮੁਸੀਬਤ ਜਿਹੀ ਹੁੰਦੀ ਆ। ਚੋਂਦੇ ਆ, ਬਾਲੇ ਟੁੱਟੇ ਆ, ਪਾਣੀ ਅੰਦਰ ਚਲ ਜਾਂਦਾ ਵਾ ਤੇ ਬੜੀ ਮੁਸੀਬਤ ਹੈ।
SMZ punjab ਦੇ ਲਈ gurdaspur ਤੋਂ ਲੱਕੀ ਦੀ ਰਿਪੋਰਟ।